मेरा नाम सुनील है जी ये गाड़ी इधर से आ रही थी ये और बस इधर से आ रही थी ये ऊपर किनारे पर बोलते हो गया। अब वो सोया है ये बोलते है अच्छा जी, जी, ट्राले इधर चले था बस वाला उधर से आ रहा था एक नंबर लाइन में और ये एकदम ट्रलाई जैसे बहुत भी बाहर आ गए और दोनों लगी टक्कर आपस में ड्राइवर बोल रहा है ਸਵਾਰੀਆਂ ਸੀ ਬੱਸ 'ਚ ਹਾਂਜੀ ਹਾਂਜੀ ਬੱਸ ਕਾਫੀ ਸਵਾਰੀਆਂ ଥିਵਸ 'ਚ ਕਾਫੀ ਸਵਾਰੀਆਂ ଥିਵਸ 'ਚ ਸਰ ਜੀ ਗਈ ਮੋਟਰਸਾਈਕਲ ਤੇ ਹਾਂ ਇਹ ਜਦ ਆਇਆ ਬੜੀ ਟਿੱਪਰ ਨਾਲ ਇਹਨੂੰ ਇੱਧਾ ਸਾਫਾ ਮਾ ਕੇ ਪਾਰ ਕਰਤਾ ਇਧਰੋਂ ਆ ਕੇ ਸਿੱਧਾ ਬੱਸ 'ਚ ਆ ਕੇ ਲੱਗਿਆ ਜੀ ਹਾਂਜੀ ਹਾਂਜੀ ਮੈਂ ਪਰਨੀ ਸੜਕ ਜੀ ਮੈਂ ਮੋਟਰਸਾਈਕਲ ਤੇ ਸੀਗੀ ਜੀ ਮੈਂ ਆਪਣੇ ਬੱਚੇ ਨੂੰ ਸੱਟਾ ਲਾਉਂਦਾ ਸੀਗਾ ਜੀ ਐਂਦਾ ਕੋਰ ਪਰਨੀ ਸੜਕ ਖਾਲੀ ਸੀਗੀ ਕਿਤੇ ਕਿਤੇ ਉਧਰ ਨੂੰ ਨਾ ਗਿਆ ਇਹਨੇ ਧੱਪ ਲੈਣੀ ਸਾਰੀ ਇਧਰ ਆ ਕੇ ਇਹਨੇ ਬੱਸ ਧੱਪ ਲਈ ਜੀ ਪਤਾ ਕਿੰਨੀਆਂ ਕਿ ਸਵਾਰੀਆਂ ਸੀ ਬੱਸ 'ਚ ਇਹ ਬੱਸ 'ਚ ਮੈਨੂੰ ਲੱਗਦਾ ਵੀ ਹੋਣਗੇ 40-50 ਤੋਂ ਉਨ ਹਾਂਜੀ ਹਾਂਜੀ ਸਟੂਡੈਂਟ ਹੁੰਦੇ ਨੇ ਇਸ ਵੇਰੇ ਪਟਿਆਲੇ ਜਾਣ ਵਾਲੇ ਹਾਂਜੀ ਤੇ ਮੇਰੀ ਕੁੜੀਆ ਵੀ ਜਾਂਦੀ ਆ ਤੇ ਮੈਂ ਥੋੜਾ ਲੇਟ ਹੋ ਗਿਆ ਸੀਗਾ ਜੀ ਯਾਨੀ ਉਧਰੋਂ ਆਇਆ ਜੀ ਪਰਲੀ ਸਾਈਡ ਤੋਂ ਬੜੀ ਸਪੀਡ ਨਾਲ ਆਇਆ ਜੀ ਹਾਂਜੀ ਮੈਂ ਤੁਹਾਡਾ ਮੈਂ ਨਾ ਹਰਦੀਪ ਸਿੰਘ ਆ ਜੀ ਅੱਛਾ ਜਿਹੜਾ ਐਕਸੀਡੈਂਟ ਹੋਇਆ ਕੀ ਇਹ ਉਧਰ ਕਹਿੰਦੇ ਜੀ ਘੋੜਾ ਪਿੱਛੇ ਆ ਰਿਹਾ ਸੀਗਾ ਮੈਂ ਮੈਂ ਖੰਨੇ ਨੂੰ ਜਾ ਰਿਹਾ ਸੀ ਤੇ ਇਹ ਨਾਲ ਘੋੜੇ ਦਾ ਲੋਕ ਲੱਗ ਗਿਆ ਕਹਿੰਦੇ ਅੱਛਾ ਤੇ ਉਹ ਇਧਰੋਂ ਪਰਸਕੇ ਇਧਰ ਆ ਕੇ ਇਧਰੋਂ ਬੱਸ ਆ ਰਹੀ ਸੀ ਤੇ ਬੱਸ ਦੇ ਵਿੱਚ ਵੱਜਿਆ ਤੇ ਵੱਜ ਕੇ ਤੇ ਸਵਾਰੀਆਂ ਦੇ ਸੱਟਾਂ ਵੱਜੀਆਂ ਬਹੁਤ ਜ਼ਿਆਦੇ ਤੇ ਵਿੱਚੋਂ ਕੱਡੀਆਂ ਵਿੱਚੋਂ ਮੋਬਾਈਲ ਵੀ ਚੋਰੀ ਹੋ ਗਏ ਇਹਨਾਂ ਦੇ ਕਿੰਨਾਂ ਦੇ ਚੋਰੀਆਂ ਨੇ ਸਵਾਰੀਆਂ ਤੇ ਚੋਰੀ ਹੋ ਗਏ ਨਾਲ ਦੀ ਨਾਲ ਪਤਾ ਹੀ ਨਹੀਂ ਲੱਗਿਆ ਕੌਣ ਲੈ ਗਏ ਜਾਨੋ ਕੁੜੀਆਂ ਨੇ ਪੁੱਛਿਆ ਵੀ ਸਾਰੇ ਪੜਨ ਵਾਲੀਆਂ ਕੁੜੀਆਂ ਸੀਗੀਆਂ ਬੱਚੇ ਸੀਗੇ ਜਿਆਦਾ ਬੱਚੇ ਸੀਗੇ ਜੀ ਜਿਆਦੇ ਪਟਿਆਲੇ ਨੂੰ ਜਾ ਰਹੇ ਸੀਗੇ ਅੱਛਾ ਹਾਂ ਜੀ ਕਿੰਨੇ ਕਦੇ ਚੋਰੀ ਹੋਈ ਕੁਝ ਪਤਾ ਲੱਗਿਆ ਪੰਜ ਸੱਤ ਜਾਨੀਆਂ ਕੁੜੀਆਂ ਰੌਲਾ ਪਾਉਂਦੀਆਂ ਠੀਕਾਂ ਵੀ ਸਾਡੇ ਮੋਬਾਈਲ ਚੋਰੀ ਹੋ ਗਏ ਜਾਨੂ ਅਸੀਂ ਦੇਖੇ ਜਾਨੂ ਹੈ ਨਹੀਂ ਤੀੜਾ ਕੁਝ ਤੇ ਕਿੰਨੀਆਂ ਕਿ ਸਵਾਰੀਆਂ ਸੀ ਬੱਸ 'ਚ ਕੁਝ ਬੰਦਾ ਬੱਸ 'ਚ ਹੋਣੀ ਹੈ ਜੀ 40 42 ਸਵਾਰੀਆਂ ਬੱਚੇ ਸੀਗੇ ਜਿਆਦਾ ਹਾਂ ਜੀ ਬੱਚੇ ਜਿਆ ਲੇਡੀਜ਼ ਅੱਗੇ ਆ ਹਾਲੇ ਨਾਮ ਹਰਪ੍ਰੀਤ ਸਿੰਘ ਆ ਤੁਸੀਂ ਬੱਸ 'ਚ ਸਫ਼ਰ ਕਰ ਰਹੇ ਸੀ ਜੀ ਜੀ ਬੱਸ 'ਚ ਸੀਗੇ ਸੜਨਲੀ ਇੱਥੋਂ ਨਾ ਖੰਨੇ ਬੱਸ ਸਟੈਂਡ ਤੋਂ ਬੱਸ ਨਿਕਲੀ ਆ ਤੇ ਮੂਰੇ ਨਾ ਟਰਾਲੇ ਵਾਲੇ ਨੂੰ ਆਈ ਥਿੰਕ ਨੀਂਦ ਆ ਗਈ ਤੇ ਬੱਸ ਵਾਲੇ ਨੇ ਬੜਾ ਕੰਟਰੋਲ ਕਰਿਆ ਬਚਾਉਣ ਦਾ ਆਪਦਾ ਤੇ ਸਵਾਰੀਆਂ ਸੀਗੀਆਂ ਸਵਾਰੀਆਂ ਭਰੀਆਂ ਹੋਇਆਂ ਸੀਗੀਆਂ ਤੇ ਸੜਨਲੀ ਬੱਸ ਵਾਲੇ ਨੂੰ ਟਰੱਕ ਵਾਲੇ ਨੂੰ ਨੀਂਦ ਆਈ ਤਾਂ ਉਹ ਬਚਾ ਕਰਦਾ ਕਰਦਾ ਬੱਸ ਵਾਲਾ ਇਹਦੇ ਵਿੱਚ ਵੱਜਾ ਤੁਸੀਂ ਸਫ਼ਰ ਕਰ ਰਹੇ ਸੀਗੇ ਜੀ ਜੀ ਵਿੱਚ ਸੀਗੇ ਕਿੰਨੀਆਂ ਕਿ ਸਵਾਰੀਆਂ ਸੀਗੀਆਂ ਮੈਂ ਲਾਸਟ ਸੀਟ ਦੇ ਸੀਗਾ ਸੀਗੀਆਂ ਸਵਾਰੀਆਂ 70 75 ਭਾਜੀ ਜਾਦਾ ਬੱਚੇ ਸੀ ਕੀ ਕੌਣ ਸੀਗੇ ਲੇਡੀਜ਼ ਸੀਗੀਆਂ ਜਾਦਾ ਲੇਡੀਜ਼ ਦੀ ਜਿਹੜੀਆਂ ਮੋਹਰੀਆਂ ਫਰੰਟ ਤੇ ਖੜੀਆਂ ਸੀ ਨਾ ਲੇਡੀਜ਼ ਸਟੈਂਡਿੰਗ ਸੀਗੀਆਂ ਜਿਹੜੀਆਂ ਉਹਨਾਂ ਦੇ ਇੰਜਰੀ ਆਈ ਆ ਮੇਜਰ ਇੰਜਰੀ ਆਈ ਆ ਆ ਥੋੜੀਆਂ ਜੀਆਂ ਬੇਹੋਸ਼ ਵੀ ਹੋਈਆਂ ਕੁੜੀਆਂ ਕੋਈ ਮੋਬਾਈਲ ਉਹਨੇ ਚੋਰੀ ਹੋਈ ਉਹਨੇ ਜੀ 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 ਸਾਰਿਆਂ ਦਾ ਮੇਰਾ ਵੀ ਖੋਦਾ ਕਈਆਂ ਦੇ 7-8 ਫੋਨ ਲੈ ਗਏ ਇੱਥੋਂ ਬੰਦੇ ਅੱਛਾ ਹਾਂਜੀ ਹਾਂਜੀ ਪਤਾ ਵੀ ਲੱਗਿਆ ਜਾ ਨਹੀਂ ਪਤਾ ਨਹੀਂ ਲੱਗਿਆ ਭਾਜੀ ਪਤਾ ਨਹੀਂ ਇੰਨੀ ਜ਼ੋਰ ਨਾਲ ਫੋਰਸਫੁਲੀ ਭੱਜਿਆ ਨਾ ਤਾਂ ਉੱਥੇ ਹੋਸ਼ ਹੀ ਨਹੀਂ ਆਇਆ ਬੰਦੇ ਨੂੰ ਵੀ ਬਹੁਤ ਜ਼ਿਆਦਾ ਹੋਇਆ ਜਿਹੜੀ ਐਕਸੀਡੈਂਟ ਆ ਉਸ ਤੋਂ ਬਾਅਦ ਮੋ ਜੀ ਮੋਬਾਈਲ ਜੀ ਕਿੰਨੇ ਕ ਜਾਨੇ ਤੇ ਚੋਰੀ ਹੋਏ ਨੇ ਜੀ ਪਤਾ ਨਹੀਂ ਹੁਣ ਮੈਨੂੰ ਐ ਨਹੀਂ ਪਤਾ ਪਰ ਫੋਨ ਕਾਫੀ ਲੱਗੇ ਬੰਦੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪ੍ਰਿਆ ਅੱਛਾ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਜੀ ਬੱਸ ਤੇ ਜਾ ਰਹੀ ਸੀ ਤੇ ਡਿਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਤੋਂ ਜੋ ਨਾਲ ਬੱਸ ਵੱਜਿਆ ਵੇ ਟਿੱਕ ਅਸੀਂ ਕਿੱਥੋਂ ਨਹੀਂ ਕਿੱਥੇ ਜਾ ਰਹੇ ਸੀਗੇ ਅਸੀਂ ਸਰਹੰਦ ਜਾ ਰਹੇ ਸੀ ਡਿਊਟੀ ਤੇ ਜਾ ਰਹੇ ਸੀ ਬੱਸ ਉੱਪਰ ਹੀ ਹੋਈ ਸੀ ਕਿਹੜੀ ਬੱਸ ਸੀ ਇਹ ਪੀਆਰਟੀਸੀ ਇੱਥੇ ਕੋਈ ਐਕਸੀਡੈਂੈਂਟ ਇਹ ਬਸ ਕਪੂਲ ਚੜਦੇ ਹੀ ਖੰਨੇ ਵਾਲਾ ਰੋਡ ਤੋਂ ਕਪੂਲ ਚੜਦੇ ਹੋ। ਮੋਬਾਈਲ ਵਗੈਰਾ ਵੀ ਚੋਰੀ ਹੋਈ ਨੇ ਵਿੱਚ ਸਵਾਰੀਆਂ ਦੇ ਮਤਲਬ ਆਈ ਥਿੰਕ ਕੋਈ ਹੋਊਗਾ ਕਿਉਂਕਿ ਵਿੱਚ ਲੋਕ ਚੜਿਆ ਬੈਠ ਰਿਆ ਬਾਕੀ ਪਤਾ ਨਹੀਂ ਕੁਝ ਵੀ ਆਈਡੀਆ ਨਹੀਂ ਆ ਰਿਹਾ। ਹੋਇਆ ਕੀ ਸੀ ਕਿ ਕਿੱਥੇ ਲੱਭਾ ਵੀ ਪਾਦਲੇ ਤੋਂ ਪਹਿਲਾਂ ਹੀ ਆ ਵੀ ਮੰਡੇ ਗਵਿੰਦਗੜ੍ਹ ਪਹੁੰਚੇ ਨਹੀਂ ਸੀ ਪਹਿਲੇ ਹੀ ਸੀ। ਕਿੱਦਾਂ ਸੀਗਾ ਟਰੱਕ ਕਿਧਰ ਆ ਰਿਹਾ ਸੀ ਟਰੱਕ ਸਰੰਦ ਰੋਡ ਤੋਂ ਆ ਰਿਹਾ ਸੀ ਖੰਨੇ ਨੂੰ ਜਾ ਰਿਹਾ ਸੀ। ਤੁਸੀਂ ਸਹੀ ਸੈਕਸ਼ਨ ਅਸੀਂ ਬਿਲਕੁਲ ਸਹੀ ਤੇ ਡਰਾਈਵਰ ਬਸ ਸਲੋ ਵੀ ਚਲਾ ਰਿਹਾ ਸੀ ਕੋਈ ਇੰਨੀ ਫਾਸਟ ਨਹੀਂ ਸੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਹੇ ਹਾਂ ਉਹ ਠੀਕ ਚਲਾ ਰਹੇ ਸੀ ਤਕਰੀਬਨ ਸਭ ਦੇ ਲੱਗੀਆਂ ਦੋਨੋਂ ਮਿਕਸ ਲੇਡੀਜ਼ ਸਟੂਡੈਂਟ ਸਕੂਲ ਦੇ ਬੱਚੇ ਹੋ ਗਿਆ ਅਰਾਊਂਡ 50 ਕਰੀਬ ਹੋਣਗੇ ਪੂਜਾ ਕੈਸੀ ਹੋਇਆ ਐਕਸੀਡੈਂਟ ਬਦਨੀ ਅਚਾਨਕ ਸੇ ਬਸ ਟਕਰਾ ਗਈ ਹਮ ਲੋਕ ਸਹੀ ਸੇ ਸਭ एक ट्रक से जाके लड़ गई बस अचानक से लुधियाने से रिमटी यूनिवर्सिटी जा रहे थे पूरी बस भरी हुई थी नहीं सर आधी बस में बच्चे थे कॉलेज तो के आधी बस नहीं था था नहीं मेरे तो नहीं हुआ हाँ जी स्टूडेंट्स ज्यादा थे आपने कहाँ पर जाना था रिमटी यूनिवर्सिटी ਸਰ ਦਲਜੀਤ ਸਿੰਘ ਨਾਂ ਦਾ ਜੀ ਪਸਦ ਕੀ ਹੋ ਨਾ ਮੈਂ ਡਰਾਈਵਰ ਹਾਂ ਸਰ ਅੱਛਾ ਕਿੱਦਾਂ ਹੋਇਆ ਐਕਸੀਡੈਂਟ ਸਰ ਸਰ ਟਰਾਲਾ ਸਾਹਮਣੇ ਤੋਂ ਨਾ ਹੀ ਫੁੱਟਪਾਥ ਟੱਪ ਗਿਆ ਮੈਂ ਆਪਣੀ ਸਾਈਡ ਜਾ ਰਿਹਾ ਸੀ ਕੋਈ ਨਹੀਂ 30 40 ਦੀ ਸਪੀਡ ਸੀ ਜੱਡੇ ਤੋਂ ਸਵਾਰੀਆਂ ਚੱਕੇ ਤੁਰੇ ਸੀ ਤੇ ਜਦੋਂ ਸਾਹਮਣੋਂ ਸਾਹਮਣੇ ਟਰਾਲਾ ਆ ਗਿਆ ਸੈਕਿੰਡ ਦਾ ਤਿੰਨ ਸੀ ਮੇਰੇ ਕੋਲ ਉਹ ਤੇਜ਼ ਵੀ ਵਾੜਾ ਸੀ ਇੱਕ ਫੁੱਟਪਾਥ ਟੱਪਿਆ ਤੇ ਜਿੰਨੀ ਕੁ ਮੇਰੇ ਤੋਂ ਖੱਬੇ ਹੱਥ ਗੱਡੀ ਕੱਟ ਹੁੰਦੀ ਹੋਈ ਕੱਟੀ ਗਈ ਬ੍ਰੇਕ ਲਾਇਆ ਜਿੰਨੇ ਕੁ ਲੱਗੇ ਤੇ ਸਵਾਰੀਆਂ ਸੂਰੀਆਂ ਦਾ ਬਚਾ ਕਰ ਲਿਆ ਵਾਵਾ ਤੇ ਮੇਰੇ ਵਾਲੀ ਸਾਈਡ ਤੋਂ ਝਾਦਾ ਮੇਰੇ ਸਟਾਂ ਲੱਗੀਆਂ ਮਤਲਬ ਫਿਰ ਵੀ ਹੱਦ ਤੱਕ ਬਚਾ ਉਹ ਡਰਾਈਵਰ ਦਾ ਨਹੀਂ ਪਤਾ ਪਤਾ ਨਹੀਂ ਉਹਨੂੰ ਨੀਂਦ ਆਈ ਪਤਾ ਨਹੀਂ ਕੀ ਚੱਕਰ ਬਣਿਆ ਗੱਡੀ 'ਚ ਬੀਟੀਐਸ ਵਗੈਰਾ ਸਭ ਕੁਝ ਲੱਗਿਆ ਸਪੀਡ 40 ਕਿੱਦੀ ਹੋਣੀ ਮੇਰੀ ਮੈਕਸਿਮਮ ਤੇ ਗਾੜੀ ਇਹ ਸਾਡੇ ਕੋਲ ਟਾਈਮ ਖੋਲਾ ਹੁੰਦਾ ਪਟਿਆਲੇ ਜਾਣਾ ਹੁੰਦਾ ਸੀ ਭਜਾਉਂਦੇ ਹੈ ਨਹੀਂ ਪਿੱਛੇ ਤੋਂ ਵੀ 1 ਘੰਟਾ 10 ਮਿੰਟ ਮਿਲਦੇ ਆਪਾਂ ਨੂੰ ਖੰਨੇ ਤੱਕ ਦੇ ਉਹ ਵੀ ਬਹੁਤ ਸਲੂ ਹਣਾ ਪੈਂਦਾ ਠੀਕ ਹੈ ਜੀ ਤੇ ਬਸ ਬੰਦੇ ਦਬੜਾ ਬਚਾ ਹੋ ਗਿਆ ਜਾਨੀ ਬਹੁਤ ਤਖੜਾ ਸੱਬਨੇ ਰੱਖ ਲਏ ਜੀ ਪਤਾ ਨਹੀਂ ਰ ਮੱਥਾ ਟੇਕ ਕੇ ਆਈ ਦੇ ਜੀ ਤਾਂ ਬਚਾ ਹੋ ਗਿਆ ਨਹੀਂ ਤਾਂ ਮੇਰੀ ਵਾਲੀ ਸਾਈਡ ਤਾਂ ਮੈਨੂੰ ਤਜ ਲੱਗਿਆ ਸੀ ਵੀ ਅੱਜ ਮਰ ਜਾਗੇ ਤੇ ਬਚਾ ਹੋ ਗਿਆ ਬਨੇ ਰੱਖ ਲਈ ਕਟਾਈ ਕਰਤੀ ਪੂਰੀ ਖੱਬੇ ਪਾਸੇ ਨੂੰ ਅੱਛਾ ਤੁਸੀਂ ਆਹ ਕਟਾਈ ਕੀਤੀ ਮੈਂ ਆ ਹੀ ਮੈਂ ਹੀ ਕਰੀ ਜੀ ਕਟਾਈ ਕਨੇਕਟਰ ਵਿਚਾਲੇ ਸੀ ਤੇ ਆਇਆ ਸਕਿੰਟ ਤਾਂ ਜੀ ਦੋ ਸੀ ਸਾਹਮਣੇ ਆਇਆ ਜਦ ਟੱਪਿਆ ਜਦ ਮਿੱਟੀ ਜੀ ਉੱਡਦੀ ਦਿਖੀ ਮੈਨੂੰ ਖੱਬੇ ਹੱਥ ਮੈਂ ਸ਼ੀਸ਼ੇ ਜੀ ਬਸ ਹਲਕੀ ਜੀ ਨਿਗਾਹ ਮਾਰੀ ਆ ਪੂਰੀ ਕਟਾਈ ਕਰੀ ਇਹਨਾਂ ਨੇ ਤਾਂ ਮੇਰੇ ਆਮਣੇ ਸਾਹਮਣੇ ਠੋਗ ਗਿਆ ਕਿਉਂ ਜਦੋਂ ਬ੍ਰੇਕ ਲਾ ਕੇ ਗੱਡੀ ਤਾਂ ਰੋਕ ਲਈ ਸੀ ਆਪਾਂ ਨੇ ਤੇ ਆਪਣੀ ਰੁਕੀ ਗੱਡੀ 'ਚ ਠੋਕਤਾ ਉਹਨੇ ਹਾਂਜੀ ਬਚਾਅ ਹੋ ਗਿਆ ਜੀ ਮੇਰਾ ਨਾਮ ਹਰਸਿਮਰਨਜੀਤ ਸਿੰਘ ਹੈ ਮੈਂ ਬੱਸ ਦਾ ਕੰਡਕਟਰ ਆ ਪੀਆਰਟੀਸੀ ਦਾ ਅੱਛਾ ਕਿੱਦਾਂ ਹੋਇਆ ਹਾਦਸਾ ਜੀ ਹਾਦਸਾ ਰੋਂਗ ਸਾਈਡ ਤੋਂ ਇੱਕ ਵੱਡਾ ਟਰੱਕ ਜਾਣੀ ਜਿਹਨੂੰ ਘੋੜਾ ਕਹਿੰਦੇ ਨੇ ਉਹ ਆ ਰਿਹਾ ਸੀ ਉਹ ਝਾੜੀਆਂ ਵਿੱਚੋਂ ਇੱਕ ਤਾਂ ਫੁੱਟਪਾਥ ਟੱਪ ਕੇ ਸਾਡੇ ਸਾਈਡ ਆ ਗਿਆ ਜਿਸ ਕਾਰਨ ਡਰਾਈਵਰ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਪਰ ਜੇ ਜ਼ਿਆਦਾ ਕੱਢਦੇ ਤਾਂ ਬੱਸ ਪਲਟੇ ਜਾਣੀ ਸੀ ਇਸ ਕਰਕੇ ਫਿਰ ਉਹਦੇ ਵਿੱਚ ਵੱਜ ਗਿਆ ਤੇ ਬੱਸ ਕਿਹੜੀ ਸੀਗੀ ਪੀਆਰਟੀਸੀ ਲੁਧਿਆਣਾ ਦੀ ਪੁੱਤੋਂ ਦੀ ਕਿੱਥੇ ਜਾ ਰਹੀ ਸੀ ਲੁਧਿਆਣੇ ਤੋਂ ਕੁਰਛੇਤਰ ਤੇ ਕਿੰਨੀਆਂ ਜਿਹਾ ਸਵਾਰੀਆਂ ਸੀ ਤੇ ਵਿੱਚ 40 45 ਸਵਾਰੀਆਂ ਹੋਣਗੀਆਂ ਜ਼ਿਆਦਾ ਕੌਣ ਸੀ ਵਿੱਚ ਲੇਡੀਜ਼ ਸੀਗੇ ਪੜਨ ਵਾਲੇ ਜਵਾਕ ਸੀ ਸਕੂਲ ਦੇ ਗੋਵਿੰਦ ਰੇਮਟ ਦੇ ਗਲਤੀ ਕਿਦੀ ਮੰਨਦੇ ਹੋ ਗਲਤੀ ਤਾਂ ਉਹਨਾਂ ਦੇਖੋ ਕੋੜਾ ਰੋਂਗ ਸਾਈਡ ਆਇਆ ਵਾ ਅਸੀਂ ਤਾਂ ਆਪਣਾ ਜਾ ਰਹੇ ਸੀ ਪੁਲ ਚੜ੍ਹੇ ਸੀਗੇ ਡ라이ਵਰ ਕਿੱਦਾਂ ਆਇਆ ਚਾਲ ਕੇ ਜਿਹੜਾ ਬੱਸ ਡਰਾਈਵਰ ਠੀਕ ਆ ਸੱਟਾਂ ਲੱਗੀਆਂ ਆਉਂਦੇ ਨੇ ਸੱਟਾਂ ਹੀ ਲੱਗੀਆਂ ਸਾਰੇ ਇਹ ਉਹ ਬਾਕੀ ਠੀਕ ਨੇ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜਾਨੀ ਅੱਛਾ ਕੁਝ ਮੋਬਾਈਲ ਵਗੈਰਾ ਵੀ ਚੋਰੀ ਹੋਈ ਨਹੀਂ ਜਿਵੇਂ ਕਹਦੇ ਨੇ ਨਹੀਂ ਮੈਨੂੰ ਨਹੀਂ ਪਤਾ ਸੀ ਆ ਗਏ ਸੀਗੇ ਡਰਾਈਵਰ ਨੂੰ ਲੈ ਕੇ ਮੈਂ ਆ ਗਿਆ ਸੀ ਆਪਣਾ ਸਵਾਰੀ ਲੈ ਕੇ ਅਸੀਂ ਇੱਕਦਮ ਆ ਗਏ ਫੁਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ आधार कार्ड विच कार पता पिता पति दा नाम अते मोबाइल नंबर अपडेट करवाओ गुम होया पैन कार्ड मुड़ प्राप्त करवाओ गुम होया सी गड्डी दी रजिस्ट्रेशन सर्टिफिकेट मुड़ प्राप्त करवाओ हर गड्डी दा इंश्योरेंस तेजी अते परोसे नाल करवाओ सारिया सेवावां सौखिया परोसे योग अते समय सिर आज ही संपर्क करो Beti Smart Solution ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ